ਸਾਡੇ ਪਿੰਡ ਦੇ ਵਿੱਚ ਇਹੋ ਹੀ ਇੱਕ ਪਿਆਰ ਦਾ ਸਬੂਤ ਆ ਵੀ ਸਾਰਾ ਪਰਿਵਾਰ ਅਸੀਂ ਇਕੱਠੇ ਹੋ ਕੇ ਆਪੋ 'ਚ ਪਿਆਰ ਸਾਂਝ ਦੇ ਨਾਲ ਵੋਟਾਂ ਪਾ ਰਹੇ ਆ। ਦੋਵੇਂ ਹੀ ਪਰਿਵਾਰ, ਦੋਵੇਂ ਪਾਰਟੀਆਂ ਅਸੀਂ ਪਿਆਰ ਦੇ ਨਾਲ, ਬਹੁਤ ਹੀ ਪਿਆਰ ਦੇ ਨਾਲ ਵੋਟਾਂ ਜਿਹੜੀਆਂ ਸਤਿਕਾਰ ਨਾਲ ਪਾ ਰਹੇ ਆ। ਤੇ ਇਹੋ ਹੀ ਅਸੀਂ ਮਤਲਬ ਚਾਹੁੰਦੇ ਆ ਵੀ ਹਰ ਇੱਕ ਨੂੰ ਇਦਾਂ ਹੀ ਭਾਈਚਾਰਾ ਸਾਂਝ ਜਿਹੜੀ ਬਣਾ ਕੇ ਰੱਖਣੀ ਚਾਹੀਦੀ ਹੈ। ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿਣਗੀਆਂ ਵੀਰੇ, ਤੇ ਪਿਆਰ ਜਿਹੜਾ ਪਿੰਡ ਦਾ ਪਿਆਰ ਆ ਉਹ ਜ਼ਰੂਰੀ ਚਾਹੀਦਾ। ਇਸ ਕਰਕੇ ਅਸੀਂ ਚਾਹੁੰਦੇ ਹੋਰ ਵੀ ਅਸੀਂ ਬਾਕੀ ਪਿੰਡਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜਿੱਦਾਂ ਸਾਡੇ ਪਿੰਡ ਮਹਿਤੇ ਦੇ ਵਿੱਚ ਨਾਲ ਨਾਲ ਬੂਥ ਆ, ਬਿਲਕੁਲ ਇਹ ਆਮ ਆਦਮੀ ਦਾ ਬੂਥ ਆ, ਇਹ ਕਾਂਗਰਸ ਦਾ ਸੁਖਜਿੰਦਰ ਸਿੰਘ ਰੰਧਾਵੇ ਦਾ, ਇੱਕ ਸਿਰਫ ਪਰਦਾ ਹੀ ਹੈ ਸਾਡਾ ਜੀ। ਇਸ ਕਰਕੇ ਅਸੀਂ ਇੱਕ ਪਰਦਾ ਅਸੀਂ ਦੋਵੇਂ ਭਰਾ ਅਸੀਂ ਇਕੱਠੇ ਹੋ ਕੇ ਆਪੋ ਚ ਵੋਟਾਂ ਜਿਹੜੀਆਂ ਬੜੇ ਪਿਆਰ ਦੇ ਨਾਲ ਪਾ ਰਹੇ ਆ। ਤੇ ਅਸੀਂ ਵੀ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਇਦਾਂ ਹੀ ਗਾਂਹ ਸਹਿਮਤੀ ਬਣਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਵਿਚਾਰ ਇਹ ਹੈ ਕਿ ਸਾਡਾ ਜਿਹੜਾ ਜਿੰਨੇ ਵੀ ਪਿੰਡ ਆ, ਅਸੀਂ ਸੂਝਵਾਨ ਆ, ਇਸ ਕਰਕੇ ਲੜਾਈ ਝਗੜੇ ਤੋਂ ਸਾਰੇ ਦੂਰ ਆ। ਸਾਡੇ ਭਾਈਚਾਰਾ ਸਾਡਾ ਕਾਇਮ ਆ। ਵੋਟਾਂ ਪਾਰਟੀਆਂ ਬਣੀਆਂ ਉਹਨਾਂ ਨੂੰ ਪੈਂਦੀਆਂ ਆਈਆਂ ਔਰ ਪੈਣੀਆਂ, ਉਹ ਆਪੋ ਆਪਣੇ ਵਿਚਾਰ ਆ, ਪਰ ਜਿਹੜਾ ਪਿੰਡ ਦੇ ਵਿਚਾਰ ਆ, ਭਾਈਚਾਰਾ ਆ, ਉਹ ਇੱਕ ਸਹਿਮਤ ਹੋਣਾ ਚਾਹੀਦਾ। ਇਸ ਕਰਕੇ ਅਸੀਂ ਸਾਰਿਆਂ ਦੇ ਏਕਤਾ ਆ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ ਆ। ਵੋਟਾਂ ਪਾਉਣੀਆਂ ਉਹ ਸਾਡੀਆਂ ਪਾਰਟੀ ਬਾਜੀ, ਉਹ ਸਾਡੀਆਂ ਪੈਣੀਆਂ ਹੀ ਪੈਣੀਆਂ। ਹਾਂਜੀ,
ਦੇਖਿਆ ਤਾਂ ਜਾਏ ਇੱਕ ਪਰਦਾ ਹੀ ਹੈ ਸਿਰਫ ਤੁਹਾਡੇ ਵਿੱਚ।
ਬਿਲਕੁਲ ਜੀ, ਅਸੀਂ ਨਾ ਆਹ ਵੇਖੋ ਸਾਡੇ ਲਾਗੇ ਕਾਂਗਰਸੀ ਬੈਠੇ ਆ, ਅਸੀਂ ਆਮ ਵਾਲੇ ਬੈਠੇ ਆ, ਅਸੀਂ ਸਾਰਿਆਂ ਦੇ ਵਿੱਚ ਕੋਈ ਵੀ ਸਾਡੇ ਮਤਭੇਦ ਨਹੀਂ ਹੈਗਾ। ਇਸ ਕਰਕੇ ਸਾਡੇ ਜਿਹੜੇ ਵਿਚਾਰ ਆ ਉਹ ਆਪਸ ਵਿੱਚ ਮਿਲਦੇ ਆ ਸਾਰਿਆਂ ਦੇ, ਇਸ ਕਰਕੇ ਕੋਈ ਵੀ ਕਿਸੇ ਗੱਲ ਦਾ ਵਿਰੋਧ ਨਹੀਂ ਹੈ।
ਤੁਹਾਨੂੰ ਨਹੀਂ ਲੱਗਦਾ ਇੱਦਾਂ ਹਰ ਜਗ੍ਹਾ ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ ਵੀਰ ਜੀ, ਸਾਰੇ ਸੂਝਵਾਨ ਹੋਣ ਪਿੰਡਾਂ ਦੇ ਵਿੱਚ ਤਾਂ ਬਹੁਤ ਵਧੀਆ ਗੱਲ ਹੋਣੀ ਚਾਹੀਦੀ ਆ, ਕਿਉਂਕਿ ਲੜਾਈ ਝਗੜੇ ਤੋਂ ਦੂਰ ਰਹਿੰਦੇ ਆ, ਸਾਡਾ ਪਿੰਡ ਦਾ ਭਾਈਚਾਰਾ ਜਿਹੜਾ ਉਹ ਬਰਕਰਾਰ ਰਹਿੰਦਾ।